ਅੰਮ੍ਰਿਤਸਰ ਦੇ ਵਿੱਚ ਛੱਬੀ ਸਾਲਾ ਲੜਕੀ ਭੇਤ ਭਰੇ ਹਾਲਾਤਾਂ 'ਚ ਹੋਈ ਲਾਪਤਾ। ਸੈਲੂਨ ਤੋਂ ਘਰ ਜਾਂਦੀ ਦੀ ਸੀਸੀਟੀਵੀ ਫੁਟੇਜ ਆਈ ਸਾਹਮਣੇ। ਪਰਿਵਾਰ ਲੱਭ-ਲੱਭ ਕੇ ਕੁੜੀ ਨੂੰ ਥੱਕਿਆ। ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਪੈਂਦੇ ਆਜ਼ਾਦ ਰੋਡ ਰੇਗਰਪੁਰਾ ਇਲਾਕੇ ਤੋਂ ਛੱਬੀ ਸਾਲਾਂ ਲੜਕੀ ਦੇ ਭੇਤ ਭਰੇ ਹਾਲਾਤਾਂ 'ਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਲਾਪਤਾ ਸੋਨਾਲੀ ਇੱਕ ਸੈਲੂਨ ਦੇ ਵਿੱਚ ਕੰਮ ਕਰਦੀ ਹੈ ਤੇ ਉਸ ਦਾ ਸੈਲੂਨ ਛੇਹਰਟਾ ਬਾਜ਼ਾਰ ਦੇ ਵਿੱਚ ਹੈ। ਲਾਪਤਾ ਸੋਨਾਲੀ ਦੀ ਭੈਣ ਸੋਨਮ ਵਾਸੀ ਨੇ ਦੱਸਿਆ ਕਿ ਸੋਲਾਂ ਅਪ੍ਰੈਲ ਦੀ ਸ਼ਾਮ ਸਾਢੇ ਸੱਤ ਵਜੇ ਸੋਨਾਲੀ ਛੇਹਰਟਾ ਬਾਜ਼ਾਰ ਸਥਿਤ ਆਪਣੇ ਸੈਲੂਨ ਤੋਂ ਵਾਪਸ ਘਰ ਆ ਰਹੀ ਸੀ, ਪਰ ਅਚਾਨਕ ਉਹ ਗਾਇਬ ਹੋ ਗਈ ਤੇ ਉਹ ਘਰ ਨਹੀਂ ਪਰਤੀ। ਪਰ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਤੇ ਨਾ ਹੀ ਲੜਕੀ ਨੂੰ ਲੱਭਿਆ ਗਿਆ, ਜਿਸਦੇ ਚੱਲਦੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਭੈਣ ਨੂੰ ਲੱਭਿਆ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨਮ ਹੈ ਅਤੇ ਮੈਂ ਛਾਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ, ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੋਨ ਦਾ ਕੰਮ ਕਰਦੀ ਹੈ। ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ ਸਾਢੇ ਸੱਤ ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ 'ਤੇ ਉਹ ਘਰ ਆਉਣ ਡਈ ਸੀ ਅਤੇ ਛਾਟੇ ਬਾਜ਼ਾਰ ਦੇ ਵਿੱਚੋਂ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਅਤੇ ਅਸੀਂ ਬਸ ਆਹ ਕਹਿੰਦੇ ਹਾਂ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ ਗਏ ਨੂੰ ਕੁੜੀ ਨੂੰ?
ਅੱਜ ਪੰਜ ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਅਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਾਲੇ ਤੱਕ ਕੁਛ ਵੀ ਨਹੀਂ ਹੋਇਆ।
ਸੀਸੀਟੀਵੀ ਵਿੱਚ ਕੀ ਆਇਆ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੋਨ 'ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨੋਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ, ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਛ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵਾਲੇ ਨੇ ਹਾਲੇ ਤੱਕ ਤੇ ਸਰ ਪੰਜ ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਪੰਜ ਦਿਨ ਜਾਂਦੇ ਹਾਂ, ਬਸ ਇੱਧਰ ਉੱਧਰ ਘੁੰਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ ਉਹਨਾਂ ਨੇ। ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਕੋਈ ਫੋਟੋ ਵਗੈਰਾ ਥਾਣਿਆਂ 'ਚ ਕੀ ਵਾਇਰਲ ਕੋਈ ਭੇਜੀਆਂ ਫੋਟੋਆਂ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਹੈ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਡਈ ਸਾਡੀ।
ਤੁਹਾਨੂੰ ਕੋਈ ਸ਼ੱਕ ਹੈਗਾ ਕਿਸੇ ਨਾਲ ਗੱਲਬਾਤ ਜਾਂ ਕਿਤੇ ਗਈ ਹੋਵੇ ਕਿਸੇ ਨਾਲ?
ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੋਨ 'ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜ੍ਹੀ ਜਿਹੀ ਅਣਬਣ ਹੋ ਗਈ ਸੀ ਪੈ ਦੇ ਵਿੱਚ।
ਇਹ ਗੱਲ ਹੈ ਪਾਰਟਨਰ ਇਹ ਪਾਰਟਨਰ ਨੇ ਕਿ ਕੌਣ ਸੀ ਇਹ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ, ਅਤੇ ਜਦੋਂ ਇਹਨੇ ਸੋਨਾਲੀ ਨੇ ਸਲੋਨ ਖੋਲ੍ਹਿਆ ਅਤੇ ਥੋੜ੍ਹੇ ਬਹੁਤੇ ਪੈਸੇ ਉਹਨੇ ਵੀ ਚੱਲ ਪੰਜ ਦਸ ਹਜ਼ਾਰ ਰੁਪਇਆ ਸਾਨੂੰ ਦੇ ਤਾ ਸੀ ਕੁੜੀ ਨੂੰ ਸਲੋਨ ਖੋਲ੍ਹਣ ਵਾਸਤੇ। ਅਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ। ਅਤੇ ਬਸ ਇਸੇ ਕੁੜੀ ਗੱਲ 'ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਅਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਹਾਂ, ਸਲੋਨ ਚਲਾਉਂਦੀ ਹਾਂ, ਅਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ 'ਤੇ ਉਸ ਕੁੜੀ ਦੇ ਵਿੱਚ ਅਤੇ ਮੇਰੀ ਭੈਣ ਦੇ ਵਿੱਚ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੋਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੋਨ 'ਤੇ ਨਹੀਂ ਰਹਿਣ ਦੇਣਾ ਤਾਂ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੋਨ 'ਤੇ।
ਧਮਕੀ ਧਮਕੀ
ਹਾਂਜੀ, ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਅਤਾ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਤੇ ਸ਼ੱਕ ਹੋਵੇ ਕਿਤੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਕੋਈ ਲਾਸਟ ਫੋਨ ਵਗੈਰਾ ਕਿਹਦੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ। ਹਾਂਜੀ, ਉਹ ਕੁੜੀ ਦੇ ਉਨ- ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ। ਇੱਕ ਛੱਤੀ ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ, ਲਾਸਟ ਵਾਲਾ ਫੋਨ, ਉਹ ਤੇ ਉਨੱਤੀ ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਝ ਨਹੀਂ ਮੰਗਦੇ। ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ। ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਉਧਰ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਉਹ ਤੁਸੀਂ ਆਪ ਹੀ ਸੁਣ ਲਓ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਕਵ ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇਦਾਂ ਦੀ ਗੱਲ ਹੋਈ ਸਾਹਮਣੇ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ? ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ। ਠੀਕ ਹੈ ਜੀ।
ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ?
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕਦੋਂ ਪੁਲਿਸ ਵੱਲੋਂ ਕਾਮਯਾਬੀ ਹਾਸਲ ਕਰਦੇ ਹੋਏ ਲਾਪਤਾ ਹੋਈ ਇਸ ਲੜਕੀ ਨੂੰ ਭਾਲ ਕੇ ਇਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਜਾਂਦਾ ਹੈ। ਅੰਮ੍ਰਿਤਸਰ ਤੋਂ bureau report, central Punjab T V.